ਤੇ 25 ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀ ਬਾਗਾਪੁਰਾਣਾ ਥਾਣੇ ਦੇ ਅਧੀਨ ਪੈਂਦੇ ਪਿੰਡ ਮਾੜੀ ਮੁਸਤਾਫਾ ਦੇ ਵਿੱਚ ਜਿੱਥੇ ਤਿੰਨ ਮੋਟਰਸਾਈਕਲ ਸਵਾਰ ਅਣਪਛਾਤੇ ਦੋਸ਼ੀਆਂ ਨੇ ਇੱਕ ਦੁਕਾਨ ਦੇ ਉੱਤੇ ਪੈਟਰੋਲ ਬੰਬ ਸੁਟਿਆ ਸੀ ਤੇ ਉਸ ਤੋਂ ਬਾਅਦ ਇਸ ਵਾਰਦਾਤ ਤੋਂ ਬਾਅਦ ਸਾਡੀ ਜਿਹੜੀ ਮੋਗਾ ਪੁਲਿਸ ਦੀ ਵੱਖਰੀ ਵੱਖਰੀ ਟੀਮਾਂ ਐਸਪੀਡੀ ਮੋਗਾ ਬੀਐਸਪੀਡੀ ਡੀਐਸਪੀ ਬਾਗਾਪੁਰਾਣਾ ਐਸ ਐਚਓ ਬਾਗਾ ਪੁਰਾਣਾ ਤੇ ਚਾਰਜ ਸੀਆਈਏ ਦੀ ਜਿਹੜੀ ਟੀਮਾਂ ਹੈਗੀਆਂ ਨੇ ਇਹਨਾਂ ਨੇ ਦਿਨ ਰਾਤ ਪ੍ਰੋਫੈਸ਼ਨਲੀ ਇਸ ਕੇਸ ਤੇ ਵਰਕ ਕੀਤਾ ਤੇ ਇਹਨੂੰ ਪੂਰੇ ਨੂੰ ਜਿਹੜਾ ਹੈ ਟਰੇਸ ਕਰ ਲਿਆ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਮੌਕੇ ਤੇ ਆਏ ਸੀ ਉਹ ਤਿੰਨੇ ਹੀ ਜਿਹੜੇ ਹੈ ਅੱਜ ਮਾਰਨਿੰਗ ਗ੍ਰਿਫਤਾਰ ਹੋ ਗਏ ਤੇ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਮੋਟਰਸਾਈਕਲ ਯੂਜ਼ ਕੀਤਾ ਸੀ ਉਹ ਵੀ ਇਹਨਾਂ ਤੋਂ ਮੌਕੇ ਤੋਂ ਬਰਾਮਦ ਹੋ ਗਿਆ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆਗਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਆ ਵਾਰਦਾਤ ਇੱਕ ਸੰਦੀਪ ਹੈ ਤੇ ਇੱਕ ਦਰਮਪ੍ਰੀਤ ਹੈ ਇਨਾਂ ਦੇ ਕਹਿਣ ਤੇ ਆ ਵਾਰਦਾਤ ਕੀਤੀ ਸੀ ਤੇ ਇਹਨਾਂ ਦਾ ਮੇਨ ਮਕਸਦ ਜਿਹੜਾ ਹੈ ਵਾਰਦਾਤ ਕਰਨ ਦਾ ਪਿੰਡ ਦੇ ਵਿੱਚ ਡੈਸ਼ ਫੈਲਾਉਣ ਦਾ ਤੇ ਪਿੰਡ ਦੀ ਸ਼ਾਂਤੀ ਨੂੰ ਬੰਕ ਕਰਨ ਦਾ ਮਕਸਦ ਸੀ ਇਹਨਾਂ ਦਾ ਐ ਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸਾਡੀ ਚੱਲ ਰਹੀ ਹੈ ਤੇ ਜੇਕਰ ਕੋਈ ਹੋਰ ਦੋਸ਼ੀ ਦੀ ਵੀ ਸ਼ਮੂਲੀਅਤ ਸਾਹਮਣੇ ਆਈ ਤੇ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਸਰ ਜਿਹੜਾ ਬਾਹਰ ਵਿਦੇਸ਼ ਚ ਬੈਠਾ ਪਹਿਲਾਂ ਜਿਹੜਾ ਖਾਰੀ ਕਰਵਾਈ ਸੀ ਕਿ ਉਹਦੇ ਨਾਲ ਵੀ ਲਿੰਕਤੀ ਹੈ ਇਹਨੂੰ ਹਾਂ ਜੀ ਉਹ ਉਹਦੇ ਨਾਲ ਲਿੰਕਡਿ ਨੇ ਉਹ ਉਸੇ ਪਿੰਡ ਦਾ ਰਹਿਣ ਵਾਲਾ ਹੈ ਮਾੜੀ ਮੁਸਤਾਫਾ ਪਿੰਡ ਦਾ ਹੀ ਰਹਿਣ ਵਾਲਾ ਇੱਕ ਸੰਨੀ ਨਾਂ ਦਾ ਦੋਸ਼ੀ ਹੈ ਜਿਹੜਾ ਹੁਣ ਇਸ ਟਾਈਮ ਬਾਹਰ ਹੈ ਉਹਦਾ ਮਕਸਦ ਸੀ ਕਿ ਪਿੰਡ ਦੇ ਵਿੱਚ ਜਿਹੜਾ ਅਸ਼ਾਂਤੀ ਫੈਲਾ ਫੈਲਾਣਾ ਤੇ ਜਿਹੜਾ ਇੱਕ ਮਾਹੌਲ ਖਰਾਬ ਕਰਨ ਦਾ ਉਹਦਾ ਮਕਸਦ ਸੀ ਜਿਹਦੇ ਕਰਕੇ ਇਹਨਾਂ ਨੇ ਆਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਸਰਪ ਕੋ ਕੈਨਸਲ ਵਾਸਤੇ ਕਾਲ ਗਈ ਸੀ ਹਜੇ ਤੱਕ ਜਿਹੜੇ ਵਿਕਟਿਮ ਨੇ ਉਹਨਾਂ ਨੂੰ ਕੋਈ ਐਕਸਟਰਸ਼ਨ ਦੀ ਕਾਲ ਜਿਹੜਾ ਇਹ ਕਰਨੀ ਸਾਹਮਣੇ ਨਹੀਂ ਆਈ ਬਟ ਮਕਸਦ ਇਹਦਾ ਓਵਰਆਲ ਪਿੰਡ ਦੇ ਵਿੱਚ ਹੀ ਮਾਹੌਲ ਖਰਾਬ ਕਰਨ ਦਾ ਸੀ ਤੇ ਆ ਜਿਹੜਾ ਹੈ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋਇਆ ਮੋਗਾ ਪੁਲਿਸ ਨੇ 25 ਤਰੀਕ ਦਾ ਇਨਸੀਡੈਂਟ ਸੀ ਤੇ ਅੱਜ 28 ਤਰੀਕ ਨੂੰ अर्ਲੀ ਮਾਰਨਿੰਗ ਹੀ ਤਿੰਨੇ ਦੋਸ਼ੀ ਜਿਹੜੇ ਨੇ ਉਹ ਅਰੈਸਟ ਕਰ ਲਏ ਇਹ ਕੋਈ ਹੋਰ ਵਾਰ ਦਾ ਨੂੰ ਵੀ ਅੰਜਾਮ ਦੇਣ ਦੀ ਫिराਕ 'ਚ ਹੈਗੇ ਸੀ ਤੇ ਇਹਨਾਂ ਦੇ ਖਿਲਾਫ ਅਸੀਂ ਸਖਤੋ ਸਖਤ ਕਾਨੂੰਨ ਮੁਤਾਬਿਕ ਜੋ ਵੀ ਕਾਰਵਾਈ ਹੈ ਉਹ ਕਰ ਰਹੇ ਹਾਂ ਸਰ ਇਹ ਕੌਣ ਆਪਸ ਤੇ ਕਵੇਲਿੰਗ ਪੈਸੇ ਬੁਸੇ ਦਿੱਤੇ ਸੀ ਸਨੀ ਨੇ ਕਿਵੇਂ ਸੀ ਸਰ ਤੇ ਤਿੰਨੇ ਦੋਸ਼ੀ ਜਿਹੜੇ ਨੇ ਜੌਨ ਸਿੰਘ ਵਾਲਾ ਜਿਹੜਾ ਸਦਰਕੋਟ ਕਪੂਰਾ ਚ ਪਿੰਡ ਨੇ ਉੱਥੇ ਦੇ ਰਹਿਣ ਵਾਲੇ ਨੇ ਤੇ ਇੱਕ ਧਰਮਪ੍ਰੀਤ ਸਿੰਘ ਦੋਸ਼ੀ ਹੈ ਜਿਹੜਾ ਸਨੀ ਦਾ ਅਸੋਸੀਏਟ ਹੈ ਉਹ ਵੀ ਉਸੇ ਪਿੰਡ ਦਾ ਰਹਿਣ ਵਾਲਾ ਹੈ ਤੇ ਇਹ ਧਰਮਪ੍ਰੀਤ ਦੇ ਨਾਲ ਲਿੰਕਡ ਇਨ ਦੇ ਵਿੱਚ ਸੀ ਤੇ ਫਿਰ ਉਸ ਉਹਦੇ ਥਰੂ ਹੀ ਸਨੀ ਦੇ ਲਿੰਕ ਚ ਆਏ ਤੇ ਫਿਰ ਉਹਨਾਂ ਦੇ ਕਹਿਣੇ ਤੇ ਇਹਨਾਂ ਨੇ ਆ ਵਾਰਦਾਤ ਕੀਤੀ ਹੈ ਇਹਨਾਂ ਨੂੰ ਪੈਸਿਆਂ ਦਾ ਹੀ ਪ੍ਰੋਮਿਸ ਹੋਇਆ ਸੀ ਤੇ ਕਿੰਨੇ ਪੈਸੇ ਇਹਨਾਂ ਨੂੰ ਮਿਲੇ ਕਿਹੜੇ ਮੀਡੀਅਮ ਰਾਹੀਂ ਜੇ ਕੋਈ ਪੈਸੇ ਆਏ ਇਹਨਾਂ ਕੋਲ ਆਏ ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਆ ਜਿਨ੍ਹਾਂ ਨੂੰ ਪੋਰਟਸ ਪੇਸ਼ ਕਰਕੇ ਇਹਨਾਂ ਦਾ ਅਸੀਂ ਪੁਲਿਸ ਡਿਮਾਂਡ ਹਾਸਿਲ ਕਰਾਂਗੇ ਤੇ ਅੱਗੇ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਪ੍ਰੋਗਰੈਸ ਹੋਈ ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ ਸਰ ਜਿਹੜਾ ਤੁਹਾਨੂੰ ਕੀਤਾ ਇਹ ਜੀਲ ਚਾਹ ਜਾਂ ਫੋਲ ਉਹ ਇਸ ਟਾਈਮ ਬਾਹਰ ਹੈ ਦਰਮਪ੍ਰੀਤ ਉਹ ਇਹ ਵੀ ਬਾਹਰ ਹਾਂਜੀ ਆ ਵੀ ਬਾਹਰ